ਗਿਆਨ ਸਮਾਨਾ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ ਜੀਓ, ਵੱਡੇ ਭਾਗ ਹਨ ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ, ਸਰਬ ਸ਼ਕਤੀਮਾਨ, ਗਿਆਨ ਸਮੁੰਦਰ, ਬਾਣੀ ਦੇ ਬੂਹਤ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਜੇ ਪਾਵਨ ਦਰਬਾਰ ਨਿੱਘੀ ਗੋਦ ਅੰਦਰ ਸ਼ਾਮ ਦੇ ਦੀਵਾਨ ਦੀਆਂ ਹਾਜ਼ਰੀਆਂ ਭਰ ਕੇ ਲਾਹੇ ਪ੍ਰਾਪਤ ਕਰ ਰਹੇ ਹੋ। ਸੋ ਆਓ ਕੁਝ ਸਮਾਂ ਹੋਰ ਆਪਾਂ ਸਫਲਾ ਕਰੀਏ। ਸ਼ਾਮ ਦੇ ਚੱਲ ਰਹੇ ਨਿਤਨੇਮ ਅਨੁਸਾਰ ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਕਲਗੀਧਰ ਸ਼ਾਹ ਸ਼ਹਿਨਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਅਮਰ ਇਤਿਹਾਸ ਸਰਵਣ ਕਰੀਏ, ਜੋ ਲੜੀਵਾਰ ਕਥਾ ਚੱਲ ਰਹੀ ਹੈ। ਆਪ ਨੇ ਸਰਵਣ ਕੀਤਾ। ਕਲਗੀਧਰ ਪਾਤਸ਼ਾਹ ਦੇ ਦੀਦਾਰ ਕਰਕੇ ਭੀਮ ਚੰਦ ਰਾਜਾ ਵਾਪਸ ਮੁੜਿਆ। ਮਨ ਦੇ ਵਿੱਚ ਖਿਆਲ ਪੈਦਾ ਕਰਦਾ ਕਿ ਮੈਂ ਸਤਿਗੁਰਾਂ ਦੇ ਕੋਲੋਂ ਕਿਵੇਂ ਨਾ ਕਿਵੇਂ ਹਾਥੀ ਇੱਕ ਵਾਰੀ ਜੋ ਪ੍ਰਸ਼ਾਦੀ ਹੈ, ਭਾਵ ਕਿ ਮੰਗ ਕੇ ਲੈ ਲਵਾਂ, ਫਿਰ ਵਾਪਸ ਨਹੀਂ ਕਰਾਂਗਾ। ਇੱਧਰ ਕਲਗੀਧਰ ਮਹਾਰਾਜ ਬਖਸ਼ਿਸ਼ਾਂ ਦੇ ਮਾਲਕ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੇਅੰਤ ਫੌਜਾਂ ਵਧ ਰਹੀਆਂ ਹਨ। ਮਹਾਰਾਜ ਦੇ ਚਰਨਾਂ 'ਚ ਬੇਅੰਤ ਸੰਗਤਾਂ ਆਉਂਦੀਆਂ ਨੇ, ਅਰਦਾਸਾਂ ਹੁੰਦੀਆਂ ਨੇ, ਸਭਨਾਂ ਦੀਆਂ ਕਾਮਨਾਵਾਂ ਪੂਰੀਆਂ ਕਰਦੇ ਹਨ। ਜਿੰਨੇ ਸੂਰਮੇ ਰੱਖੇ ਹੋਏ ਨੇ, ਗੁਰਸਿੱਖ ਯੋਧੇ ਤਿਆਰ ਹੋ ਰਹੇ ਨੇ, ਉਹਨਾਂ ਸਾਰਿਆਂ ਦੇ ਮਨ ਦੇ ਅੰਦਰ ਜੰਗ ਕਰਨ ਦਾ, ਕੁਰਬਾਨੀ ਦਾ ਜਜ਼ਬਾ, ਚਾਅ ਪੈਦਾ ਸਤਿਗੁਰੂ ਜੀ ਕਰ ਰਹੇ ਨੇ। ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਦੇ ਇਸ ਮਹਾਨ ਕਰਤੱਵ ਦੀ ਉਪਮਾ ਆਪ ਸਰਵਣ ਕਰਦੇ ਆ ਰਹੇ ਸੀ। ਅਗਲਾ ਇਤਿਹਾਸ ਸਰਵਣ ਕਰਨ ਦੇ ਲਈ ਮਨ ਇਕਾਗਰ, ਗੁਰੂ ਚਰਨਾਂ 'ਚ ਸੁਰਤੀ ਜੋੜੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ, ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀਓ।
ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀਓ। ਗੁਰੂ ਬਾਨ ਕੇ ਆਨ ਸਮਾਨਾ।
ਜਦੋਂ ਸੂਰਮਿਆਂ ਨੂੰ ਕਰਤ ਵਿੱਦਿਆ ਕਲਗੀਧਰ ਮਹਾਰਾਜ ਕਰਾ ਰਹੇ ਨੇ, ਆਪ ਵੀ ਸਤਿਗੁਰੂ ਮਹਾਰਾਜ ਸਾਰੇ ਸ਼ਸਤਰ ਲੈ ਕੇ ਆਪ ਵੀ ਚਲਾਉਂਦੇ ਨੇ, ਸੂਰਮਿਆਂ ਨੂੰ ਵੀ ਚਲਾਉਣਾ ਸਿਖਾਉਂਦੇ ਹਨ, ਨਿਸ਼ਾਨੇ ਲਵਾਉਂਦੇ ਨੇ। ਪਰ ਸਤਿਗੁਰੂ ਮਹਾਰਾਜ ਆਪ ਜ਼ਿਆਦੇ ਤੀਰ ਅੰਦਾਜ਼ੀ, ਤੀਰ ਚਲਾਉਣ ਦੀ ਕਰਤ ਵਿੱਦਿਆ ਕਰਦੇ ਹਨ। ਪਾਤਸ਼ਾਹ ਦੇ ਚਲਾਏ ਹੋਏ ਤੀਰ ਕੋਹਾਂ ਤੱਕ ਜਾਂਦੇ ਨੇ। ਇਹ ਗੱਲ ਸਾਰੇ ਪ੍ਰਗਟ ਹੋ ਜਾਂਦੀ ਹੈ ਗੁਰਸਿੱਖਾਂ ਵਿੱਚ, ਲੋਕਾਂ ਦੇ ਵਿੱਚ, ਕਿ ਗੁਰੂ ਕਲਗੀਧਰ ਮਹਾਰਾਜ ਗੋਬਿੰਦ ਰਾਏ ਜੀ ਦੇ ਸਮਾਨ ਹੋਰ ਕਿਸੇ ਦੇ ਇੰਨੇ ਜ਼ਬਰਦਸਤ ਤੀਰ ਜਾਂ ਕਮਾਨ ਨਹੀਂ ਹੈ ਜਿਹੜਾ ਐਡੀ ਦੂਰ ਜਾਂਦਾ ਹੋਵੇ।
ਨੈ ਦੇਖੀਅਤ ਵਿੱਚ ਸਰਬ ਜਹਾਨਾ।
ਇੱਥੇ ਤੱਕ ਸਾਰੇ ਜਹਾਨ ਦੇ ਵਿੱਚ ਵੀ ਇਸ ਤਰ੍ਹਾਂ ਦੀ ਬਰਾਬਰਤਾ ਕਿਸੇ ਵਿੱਚ ਨਹੀਂ ਹੈ।
ਜਹ ਕੈ ਸੁਨੈ ਸੁਨਾਵੈ ਕੋਈ।
ਜਿੱਥੇ ਕਿਤੇ ਵੀ ਹੈ, ਇੱਕ ਦੂਸਰੇ ਨੂੰ ਦੂਸਰਾ ਦੱਸਦਾ ਹੈ, ਉਹ ਪਿਆਰ ਨਾਲ ਸੁਣਦਾ ਹੈ। ਫਿਰ ਅੱਗੇ ਤੋਂ ਅੱਗੇ ਫੇਰ ਸਤਿਗੁਰਾਂ ਦੇ ਇਸ ਕਰਤੱਬਾਂ ਨੂੰ ਗੁਰਸਿੱਖ ਕਰਦੇ ਤੇ ਸੁਣਾਉਂਦੇ ਹਨ।
ਵਿਦਿਆ ਸ਼ਰਨ ਸਲਾਹੇ ਸੋਈ।
ਸਾਰੇ ਸਤਿਗੁਰੂ ਮਹਾਰਾਜ ਦੀ ਤੀਰ ਅੰਦਾਜ਼ੀ ਦੀ, ਧਨੁਸ਼ ਤੀਰ ਕਮਾਨ ਚਲਾਉਣ ਦੀ ਵਿੱਦਿਆ ਨੂੰ ਸਰਾਹੁੰਦੇ ਹਨ।
ਚੜੈ ਪ੍ਰਸਾਦੀ ਗਜ ਪਰ ਕਬੈ।
ਕਿਉਂਕਿ ਕਲਗੀਧਰ ਮਹਾਰਾਜ ਖੱਬੇ ਤੇ ਸੱਜੇ ਹੱਥ ਨਾਲ ਦੋਹਾਂ ਪਾਸਿਓਂ ਤੀਰ ਕਮਾਨ ਚਲਾਉਂਦੇ ਸੀ। ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਤੀਰ ਇੱਕੋ ਵਾਰੀ ਚਿਲੇ ਤੇ ਚਾੜ੍ਹ ਕੇ ਚਲਾ ਦਿੰਦੇ ਸੀ, ਬਹੁਤ ਫੁਰਤੀਲੇ, ਬਾਹਲੀ ਜ਼ਿਆਦਾ ਤੇਜ਼ੀ ਦੇ ਨਾਲ। ਇਸ ਕਰਕੇ ਸਾਰੇ ਸੋਭਾ ਹੋ ਰਹੀ ਹੈ। ਫਿਰ ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਪ੍ਰਸਾਦੀ ਹਾਥੀ ਦੀ ਸਵਾਰੀ ਕਰਦੇ ਹਨ।
ਵਿਚਰੈ ਕਾਨਨ ਮੈਂ ਗੁਰ ਤਬੈ।
ਜਦੋਂ ਬਾਹਰ ਜੰਗਲ 'ਚ ਜਾਂਦੇ ਹਨ ਤਾਂ ਫਿਰ ਸਾਰੇ ਸੂਰਮੇ ਵੀ ਨਾਲ ਹੁੰਦੇ ਨੇ, ਪ੍ਰਸਾਦੀ ਹਾਥੀ ਤੇ ਬੈਠ ਕੇ ਜਾਂਦੇ ਨੇ।
ਕਬਹੂੰ ਬਲੀ ਤੁਰੰਗ ਅਰਹਿ।
ਕਦੇ ਕਦੇ ਮਹਾਰਾਜ ਦਾ ਜੋ ਮਹਾਨ ਬਲੀ ਘੋੜਾ ਹੈ ਨੀਲਾ, ਉਹ ਤੇ ਅਸਵਾਰ ਹੁੰਦੇ ਨੇ।
ਮੋਰ ਮਨੰਦ ਮੋਰ ਗਨ ਜੋ ਹੈ।
ਸਤਿਗੁਰੂ ਮਹਾਰਾਜ ਨੀਲੇ ਨੂੰ ਜਦੋਂ ਘੁਮਾਉਂਦੇ ਤੇ ਮੋੜਦੇ ਨੇ, ਉਹ ਮਾਨੋ ਮੋਰ ਵਰਗੀ ਗਰਦਨ ਹੈ, ਬਾਹਲਾ ਜ਼ਿਆਦਾ ਸੁੰਦਰ ਲੱਗਦਾ ਘੁੰਮਦਾ।
ਕਬਹੂੰ ਮਤੰਗ ਔਰ ਜੋ ਪਾਸ।
ਇਉਂ ਸਤਿਗੁਰੂ ਮਹਾਰਾਜ ਦੇ ਕੋਲ ਇਕੱਲਾ ਪ੍ਰਸਾਦੀ ਹਾਥੀ ਨਹੀਂ, ਹੋਰ ਵੀ ਹਾਥੀ ਸਨ। ਫਿਰ ਕਦੇ ਕਦੇ ਦੂਸਰੇ ਹਾਥੀਆਂ ਤੇ ਵੀ ਸਵਾਰੀ ਕਰਦੇ ਨੇ ਜੋ ਵੱਡੇ ਆਕਾਰ ਵਾਲੇ ਨੇ।
ਤਿਸ ਪਰ ਚੜੈ ਅਨੇਕ ਬਿਲਾਸ।
ਉਹਨਾਂ ਉੱਤੇ ਵੀ ਚੜ੍ਹ ਕੇ ਅਨੇਕਾਂ ਹੀ ਚੋਜ ਸਤਿਗੁਰੂ ਜੀ ਕਰਦੇ ਨੇ।
ਰਾਜਨੀਤ ਵਰਤੈ ਜਿਮ ਰਾਜਾ।
ਜਿਵੇਂ ਰਾਜੇ ਲੋਕ ਰਾਜਨੀਤੀ ਦੇ ਨਾਲ ਵਰਤਦੇ ਨੇ ਜਗਤ ਦੇ ਵਿੱਚ।
ਨਿਤ ਬਿਰਤਾਵੈ ਰਾਜ ਸਮਾਜਾ।
ਇਸੇ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਨਿਤਾ ਪ੍ਰਤੀ ਹੀ ਇਹ ਮਹਾਨ ਰਾਜਿਆਂ ਵਰਗੀ ਠਾਠ ਬਾਠ, ਕਰਤੱਵ ਚੋਜ ਰੋਜ਼ ਦੀ ਰੋਜ਼ ਵਧਾ ਰਹੇ ਹਨ। ਇਉਂ ਗੁਰੂ ਘਰ ਦੀ ਉਪਮਾ ਜਾਹੋ ਜਲਾਲ ਵਾਲੀ ਵਧਦੀ ਜਾ ਰਹੀ ਹੈ।
ਸਨੇ ਸਨੇ ਸਿਖ ਸੈਨ ਸਕੇਲੈ।
ਸਨੇ ਸਨੇ ਸਤਿਗੁਰੂ ਮਹਾਰਾਜ ਦੇ ਹੁਕਮ ਨਾਲ ਬਹੁਤ ਜ਼ਿਆਦਾ ਗੁਰਸਿੱਖਾਂ ਦੀ ਫੌਜ ਸਤਿਗੁਰੂ ਜੀ ਇਕੱਠੀ ਕਰ ਰਹੇ ਨੇ। ਮਹਾਰਾਜ ਰਾਜ, ਤਾਜ, ਬਾਜ, ਸਾਜ, ਸਾਰਾ ਕੁਛ, ਕਲਗੀ, ਘੋੜਾ, ਨਗਾਰਾ, ਇਹ ਸਾਰਾ ਕੁਛ ਮਹਾਰਾਜ ਸਾਜ ਰਹੇ ਨੇ।
ਬਸਤਰ ਸ਼ਸਤਰ ਤੇਜੇ ਬਨ ਛੈਲੈ।
ਇਉਂ ਸਤਿਗੁਰੂ ਮਹਾਰਾਜ ਆਪਣੇ ਸੂਰਮਿਆਂ ਨੂੰ ਵੀ ਸ਼ਸਤਰ ਦੇ ਕੇ, ਸੋਹਣੇ ਸੋਹਣੇ ਵਸਤਰ ਪਹਿਨਾ ਕੇ ਲੜਨ ਵਾਲੇ ਯੋਧਿਆਂ ਨੂੰ, ਛੈਲ ਜਵਾਨ, ਜਿਹੜੇ ਜਵਾਨ ਸੂਰਮੇ ਨੇ, ਗੱਭਰੂ ਨੇ, ਉਹਨਾਂ ਨੂੰ ਬੜੇ ਸੁੰਦਰ ਸਜਾ ਦਿੰਦੇ ਨੇ।
ਦੇਸ ਵਿਦੇਸਨ ਤੇ ਨਰ ਆਵੈ।
ਦੇਸਾਂ ਵਿਦੇਸਾਂ ਤੋਂ ਬਹੁਤ ਜ਼ਿਆਦਾ ਸੰਗਤਾਂ ਆਉਂਦੀਆਂ ਹਨ।
ਆਯੁਧ ਹਯਨ ਉਪਾਇ ਨਰ ਆਵੈ।
ਬਹੁਤ ਜ਼ਿਆਦਾ ਕੋਈ ਸ਼ਸਤਰ ਲੈ ਕੇ ਆ ਰਿਹਾ ਹੈ, ਕੋਈ ਘੋੜੇ ਲੈ ਕੇ ਆ ਰਿਹਾ ਹੈ ਬੜੇ ਦੂਰ ਦੇਸ਼ ਵਲਾਇਤ ਦੇ।
ਵਧੈ ਤਬੇਲਾ ਦਿਨ ਪ੍ਰਤ ਖਣੋ।
ਇਉਂ ਸਤਿਗੁਰੂ ਮਹਾਰਾਜ ਦਾ ਤਬੇਲਾ ਅਸਤਬਲ, ਜਿਹਦੇ ਵਿੱਚ ਘੋੜੇ ਵੱਧ ਰਹੇ ਨੇ, ਸੂਰਮਿਆਂ ਦੀ ਫੌਜ ਵੱਧ ਰਹੀ ਹੈ, ਸੁਲ੍ਹਾ ਖਾਨੇ ਦੇ ਵਿੱਚ ਸ਼ਸਤਰ ਵੱਧ ਰਹੇ ਹਨ।
ਦੇਤ ਆਹਾਰ ਸਿਤਾ ਘ੍ਰਿਤ ਸਣੋ।
ਇਸੇ ਤਰ੍ਹਾਂ ਬਹੁਤ ਜ਼ਿਆਦਾ ਗੁਰੂ ਕਾ ਲੰਗਰ ਚੱਲਦਾ ਹੈ। ਫਿਰ ਜਿਹੜੇ ਘੋੜੇ ਨੇ, ਹਾਥੀ ਨੇ, ਉਹਨਾਂ ਨੂੰ ਆਹਾਰ, ਕਿਉਂਕਿ ਚੂਰਮਾ ਕੁੱਟ ਕੇ ਖਿਲਾਇਆ ਜਾਂਦਾ ਸੀ ਹਾਥੀਆਂ ਨੂੰ, ਬਲਦਾਂ ਨੂੰ ਨਿਹਾਰੀਆਂ, ਘੋੜਿਆਂ ਨੂੰ ਨਿਹਾਰੀਆਂ ਦਿੱਤੀਆਂ ਜਾਂਦੀਆਂ। ਇਉਂ ਘਿਓ ਦੇ ਵਿੱਚ ਸਿਤਾ ਕਹਿੰਦੇ ਨੇ ਖੰਡ ਪਾ ਕੇ ਬਹੁਤ ਜ਼ਿਆਦਾ ਇਸ ਤਰ੍ਹਾਂ ਰਲਾ ਕੇ ਦਾਬੜਾ ਕਹਿੰਦੇ ਛਕਾਉਂਦੇ ਹਨ।
ਖੁਲੈ ਦਿਹਾਰੀ ਲੈ ਸਮੁਦਾਏ।
ਬਹੁਤ ਜ਼ਿਆਦਾ ਅੰਮ੍ਰਿਤ ਵੇਲੇ ਤੋਂ ਲੰਗਰ ਖੁੱਲ੍ਹ ਜਾਂਦਾ ਹੈ, ਸਾਰੀ ਦਿਹਾੜੀ ਵਰਤਦਾ ਹੈ, ਖੁੱਲ੍ਹਾ ਵਰਤਦਾ ਹੈ। ਫਿਰ ਜਿਹੜੇ ਨੇ ਆਪੋ ਆਪਣੇ ਘੋੜੇ ਰੱਖੇ ਨੇ, ਹਾਥੀਆਂ ਦੀ ਸੇਵਾ ਕਰਨ ਵਾਲੇ ਹਥਵਾਨ ਨੇ ਜਿਹੜੇ, ਜਾਂ ਜਿਹੜੇ ਬੈਲਾਂ ਨੂੰ, ਰਥਾਂ ਨੂੰ ਚਲਾਉਣ ਵਾਲੇ ਨੇ ਗਾਡੀਵਾਨ, ਉਹ ਖੁੱਲ੍ਹੀਆਂ ਰਸਤਾਂ ਉਹਨਾਂ ਨੂੰ ਮਿਲਦੀਆਂ ਨੇ, ਸਾਰਾ ਦਿਨ ਵਰਤਦੀਆਂ ਹਨ।
ਲੋਕ ਹਜ਼ਾਰੋ ਲੰਗਰ ਖਾਏ।
ਜਿਹੜਾ ਗੁਰੂ ਕਾ ਲੰਗਰ ਚੱਲਦਾ, ਹਜ਼ਾਰਾਂ ਦੀ ਗਿਣਤੀ ਚ ਅੰਮ੍ਰਿਤ ਵੇਲੇ ਤੋਂ ਲੰਗਰ ਚੱਲ ਪੈਂਦਾ, ਸਾਰਾ ਦਿਨ ਲੰਗਰ ਵਰਤਦਾ ਹੈ। ਸਿੱਖ ਸੰਗਤਾਂ, ਇਲਾਕੇ ਦੇ ਲੋਕ, ਗਰੀਬ ਸਭ ਆ ਕੇ ਛਕਦੇ ਹਨ।
ਦੇਹ ਪਟਨ ਕੋ ਗਿਨ ਦਰਮਾਹਾ।
ਇਉਂ ਸਤਿਗੁਰੂ ਮਹਾਰਾਜ ਜਿਹੜੇ ਸੂਰਮੇ ਨੇ, ਕੁਝ ਸੂਰਮੇ ਨੌਕਰੀ ਕਰਦੇ ਸਨ ਮਹਾਰਾਜ ਦੀ ਫੌਜ ਦੇ ਵਿੱਚ, ਉਹਨਾਂ ਨੂੰ ਦਰਮਾਹਾ, ਜਿੰਨੀ ਉਹਨਾਂ ਦੀਆਂ ਤਨਖਾਹਾਂ ਰੱਖੀਆਂ ਨੇ ਮਹਾਰਾਜ, ਉਹ ਤਨਖਾਹਾਂ ਵੀ ਦਿੰਦੇ ਹਨ।
ਕਰਹਿ ਨੌਕਰੀ ਜੇ ਗੁਰ ਪਾਹਾ।
ਜਿਹੜੇ ਗੁਰੂ ਕੇ ਹਜ਼ੂਰ ਨੌਕਰੀ ਕਰਦੇ ਨੇ ਸੂਰਮੇ ਯੋਧੇ, ਜਿਹੜੇ ਦੂਸਰੀਆਂ ਕੌਮਾਂ ਦੇ ਆ ਕੇ ਰਹਿ ਰਹੇ ਸੀ।
ਨਰਗਨ ਲੈ ਕੁਟੰਬ ਕੋ ਆਏ।
ਬਹੁਤ ਜ਼ਿਆਦਾ ਲੋਕ ਦੂਰਾਂ ਪਿੰਡਾਂ ਤੋਂ ਜਿਹੜੇ ਗਰੀਬ ਸੀ, ਆਪਣੇ ਪਰਿਵਾਰਾਂ ਨੂੰ ਲੈ ਕੇ ਅਨੰਦਪੁਰ ਸਾਹਿਬ ਸਾਰੇ ਸਾਰੇ ਪਰਿਵਾਰ ਆ ਕੇ ਵਸਣ ਲੱਗੇ।
ਬਸੈ ਅਨੰਦਪੁਰ ਮੈਂ ਸੁਖ ਪਾਏ।
ਅਨੰਦਪੁਰ ਸਾਹਿਬ ਦੇ ਵਿੱਚ ਵਸਦੇ ਹਨ, ਕਿਉਂਕਿ ਨਗਰ ਵਸਦਾ ਜਾ ਰਿਹਾ ਹੈ, ਨਵੀਂ ਰਚਨਾ ਹੋਈ ਹੈ, ਫਿਰ ਲੰਗਰ ਪਾਣੀ ਦਾ ਕੋਈ ਤੋਟ ਨਹੀਂ, ਘਾਟਾ ਨਹੀਂ ਹੈ। ਜਿਹੜੇ ਆਪਣੇ ਕਾਰੋ ਵਿਹਾਰ ਕਰਦੇ ਨੇ, ਉਹ ਮਾਇਆ ਜਮ੍ਹਾਂ ਹੁੰਦੀ ਹੈ, ਲੰਗਰ ਗੁਰੂ ਘਰ ਚੋਂ ਛਕ ਲੈਂਦੇ ਨੇ। ਇਸ ਕਰਕੇ ਬਹੁਤ ਜ਼ਿਆਦਾ ਸੰਗਤਾਂ ਆ ਕੇ ਵਸਣ ਲੱਗੀਆਂ। ਈਸਰ ਸਿੰਘ ਨਾਹਰਾ ਨੇ ਬੜਾ ਸੁੰਦਰ ਗ੍ਰੰਥ ਲਿਖਿਆ ਹੈ, ਜ਼ਫਰਨਾਮਾ ਤੇ ਸਫਰਨਾਮਾ ਕਲਗੀਧਰ ਮਹਾਰਾਜ ਦਾ। ਜਦੋਂ ਅਨੰਦਪੁਰ ਸਾਹਿਬ ਵਿਖੇ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ, ਉਸ ਸਮੇਂ ਉਹਨਾਂ ਨੇ ਲਿਖਿਆ ਵੀ ਇਕੱਲੇ ਜਿਹੜੇ ਸਿਕਲੀਗਰ ਸੀ, ਮਹਾਰਾਜ ਦੇ ਸ਼ਸਤਰ ਤਿਆਰ ਕਰਨ ਵਾਲੇ, ਉਹਨਾਂ ਦੇ 300 ਪਰਿਵਾਰ ਇਕੱਲੇ ਉਹਨਾਂ ਦੇ ਹੀ ਸਨ। ਬਾਕੀ ਕਿੰਨੀ ਰਚਨਾ ਹੋਣੀ ਹੈ। ਸੋ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਅਨੰਦਪੁਰ ਸਾਹਿਬ ਬਹੁਤ ਜ਼ਿਆਦਾ ਸੰਗਤਾਂ ਆ ਕੇ ਰਹਿਣ ਲੱਗੀਆਂ।
ਰਹੈ ਪੋਰ ਪਰ ਭੀਰ ਘਨੇਰੀ।
ਮਹਾਰਾਜ ਦੇ ਦਰਵਾਜ਼ੇ ਤੇ ਸੰਗਤਾਂ ਦੀ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈ।
ਦਰਸ਼ਨ ਦੇ ਨਿਕਸੈ ਕਿਸ ਬੇਰੀ।
ਸਤਿਗੁਰੂ ਮਹਾਰਾਜ ਫਿਰ ਦਰਸ਼ਨ ਦੇਣ ਵਾਸਤੇ ਕਦੇ-ਕਦੇ ਬਾਹਰ ਆਉਂਦੇ ਹਨ, ਕਈ ਵਾਰੀ ਆਉਂਦੇ ਵੀ ਨਹੀਂ ਹਨ।
ਸੰਗਤ ਬਹੁ ਇਕੱਠੀ ਹੋਏ ਜਾਏ।
ਜਦੋਂ ਬਾਹਲੀ ਜ਼ਿਆਦਾ ਸੰਗਤ ਇਕੱਤਰ ਹੋ ਜਾਂਦੀ ਹੈ।
ਦੇਸ ਵਿਦੇਸਾਂ ਤੇ ਚਲ ਆਏ।
ਦੇਸਾਂ ਵਿਦੇਸਾਂ ਦੂਰ ਇਲਾਕਿਆਂ ਦੀ ਸੰਗਤ ਚੱਲ ਕੇ ਸਫ਼ਰ ਪੈਂਡਾ ਤੈਅ ਕਰਕੇ ਪਹੁੰਚਦੀ ਹੈ।
ਕਰ ਕੋ ਜੋਰ ਮੇਵਰਾ ਕਹੈ।
ਮਹਾਰਾਜ ਦਾ ਅਰਦਾਸੀਆ ਮੇਵੜਾ ਗੁਰਸਿੱਖ ਫਿਰ ਕਲਗੀਧਰ ਮਹਾਰਾਜ ਨੂੰ ਮਹਿਲਾਂ 'ਚ ਜਾ ਕੇ ਬੇਨਤੀ ਕਰਦਾ ਹੈ।
ਸਿੱਖ ਗਨ ਮਿਲੇ ਦਰਸ ਕੋ ਚਾਹੈ।
ਮਹਾਰਾਜ, ਬਹੁਤ ਸੰਗਤਾਂ ਇਕੱਤਰ ਹੋਈਆਂ ਨੇ, ਆਪ ਜੀ ਦੇ ਦਰਸ਼ਨ ਚਾਹੁੰਦੀਆਂ ਹਨ।
ਦੋ ਤ੍ਰੈ ਬਾਰ ਕਰੈ ਸੁਧ ਆਛੇ।
ਇਉਂ ਚੰਗੀ ਤਰ੍ਹਾਂ ਮਹਾਰਾਜ ਨੂੰ ਸਾਰੀਆਂ ਆਈਆਂ ਸੰਗਤਾਂ ਦੀ ਖਬਰ ਦਿੰਦਾ ਰਹਿੰਦਾ, ਨਾਲੇ ਬੇਨਤੀ ਕਰਦਾ ਹੈ।
ਜਗਤ ਆਪ ਕੇ ਦਰਸ਼ਨ ਬਾਛੇ।
ਬੇਨਤੀਆਂ ਕਰਦੇ, ਸੱਚੇ ਪਾਤਸ਼ਾਹ, ਸਾਰੀ ਸੰਗਤ ਜਿਹੜੀ ਆਈ ਹੈ, ਜਗਤ ਸੰਸਾਰ ਆਪ ਜੀ ਦੇ ਦਰਸ਼ਨ ਚਾਹੁੰਦਾ ਹੈ।
ਬਸਤਰ ਸ਼ਸਤਰ ਕੋ ਭਲੇ ਸਜਾਵੇਂ।
ਮਹਾਰਾਜ ਆਪਣੀ ਖੁਸ਼ੀ ਚ ਆ ਕੇ ਫਿਰ ਬਸਤਰ ਤੇ ਸ਼ਸਤਰ ਚੰਗੀ ਤਰ੍ਹਾਂ ਸਜਾਉਂਦੇ ਹਨ।
ਸ੍ਰੀ ਸਤਿਗੁਰ ਫਿਰ ਬਾਹਰ ਆਵੈ।
ਇਉਂ ਕਲਗੀਧਰ ਮਹਾਰਾਜ ਫਿਰ ਬਾਹਰ ਆਉਂਦੇ ਦੀਦਾਰ ਦੇਣ ਵਾਸਤੇ ਖੁੱਲ੍ਹੇ ਪੰਡਾਲ ਦੇ ਵਿੱਚ।
ਸੁੰਦਰ ਸਦਨ ਸਭਾ ਕੋ ਜਹਾਂ।
ਜਿੱਥੇ ਬਹੁਤ ਜ਼ਿਆਦਾ ਸੁੰਦਰ ਸਭਾ ਲੱਗਦੀ ਹੈ, ਮਹਾਰਾਜ ਦੇ ਦੀਵਾਨ ਸਜਦੇ ਸਨ।
ਬੈਠ ਸਿੰਘਾਸਨ ਸੋਭੈ ਤਹਾਂ।
ਕਲਗੀਧਰ ਮਹਾਰਾਜ ਫਿਰ ਸੁੰਦਰ ਸਿੰਘਾਸਨ ਤੇ ਬੈਠਦੇ, ਬਹੁਤ ਸੋਭਾ ਪਾਉਂਦੇ, ਉੱਤੇ ਸ਼ਮਿਆਨੇ ਲੱਗੇ ਹੋਏ ਹੁੰਦੇ।
ਉਮੜੈ ਸੰਗਤ ਕਈ ਹਜ਼ਾਰਾ।
ਹਜ਼ਾਰਾਂ ਦੀ ਗਿਣਤੀ 'ਚ ਸੰਗਤ ਮਹਾਰਾਜ ਦੇ ਦੀਦਾਰ ਕਰਨ ਆਉਂਦੀ ਸੀ।
ਅਨੇਕ ਅਕੋਰਾਂ ਜੁਤ ਹਥਿਆਰਾਂ।
ਮਹਾਰਾਜ ਨੂੰ ਅਨੇਕਾਂ ਪ੍ਰਕਾਰ ਦੀਆਂ ਭੇਟਾਵਾਂ ਚੜ੍ਹਾਉਂਦੇ, ਹਥਿਆਰ ਮਹਾਰਾਜ ਨੂੰ ਭੇਟਾ ਕਰਦੇ।
ਦਰਬ ਤੁਰੰਗ ਬਿਭੂਖਨ ਚੀਰ।
ਬਹੁਤ ਜ਼ਿਆਦਾ ਧਨ, ਬਹੁਤ ਜ਼ਿਆਦਾ ਗਹਿਣੇ, ਬਹੁਤ ਜ਼ਿਆਦਾ ਬਸਤਰ ਦੁਸ਼ਾਲੇ ਮਹਾਰਾਜ ਨੂੰ ਇਹ ਬਹੁਤ ਜ਼ਿਆਦਾ ਬੜੀ ਦੂਰ ਤੋਂ ਕਾਰੀਗਰ ਤੀਰ ਬਣਾ ਕੇ ਲਿਆ ਕੇ ਮਹਾਰਾਜ ਨੂੰ ਭੇਟ ਕਰਦੇ।
ਅਰਪੈ ਆਨ ਗੁਰੂ ਕੇ ਤੀਰ।
ਸਤਿਗੁਰੂ ਮਹਾਰਾਜ ਦੀ ਹਜ਼ੂਰੀ 'ਚ ਭੇਟਾ ਕਰਦੇ। ਸਾਧ ਸੰਗਤ ਜੀ, ਤਦੇ ਹੀ ਇੰਨੀਆਂ ਸੰਗਤਾਂ ਇਹਨਾਂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਅੰਤ ਵਸਤੂਆਂ ਲੈ ਕੇ ਹਾਜ਼ਰ ਹੁੰਦੀਆਂ ਸੀ। ਆਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ 9 ਕਰੋੜ ਖਜ਼ਾਨਾ ਇੱਕ ਵਾਰੀ ਬਿਆਸ ਭਾ ਮਹਾਰਾਜ ਨੇ ਸਤਲੁਜ ਦਰਿਆ ਦੇ ਵਿੱਚ 7 ਕਰੋੜ ਇੱਕ ਵਾਰੀ, ਇਉਂ ਮਹਾਰਾਜ ਨੇ ਦੋ ਵਾਰੀ ਇਹ ਖਜ਼ਾਨਾ ਰੋੜ੍ਹਿਆ। ਤੇ ਤਦੇ ਇੱਕ ਇਤਿਹਾਸਕਾਰਾਂ ਨੇ ਇੰਨਾ ਲਿਖਿਆ ਹੈ, ਕਿਉਂਕਿ ਆਉਂਦਾ ਹੀ ਇੰਨਾ ਸੀ, ਸਾਰਾ ਧਨ ਵਰਤਦਾ ਸੀ ਗੁਰੂ ਨਾਨਕ ਦੇ ਘਰ ਵਿੱਚ। ਇਉਂ ਬੇਅੰਤ ਸੰਗਤਾਂ ਮਹਾਰਾਜ ਦੇ ਦਰਸ਼ਨ ਕਰਦੀਆਂ ਹਜ਼ੂਰੀ 'ਚ ਪਹੁੰਚ ਕੇ।
ਜਸ ਜਸ ਤਰੈ ਕਾਮਨਾ ਆਵੈ।
ਜਿਸ ਜਿਸ ਤਰ੍ਹਾਂ ਦੀ ਕੋਈ ਮਨ ਦੇ ਵਿੱਚ ਇੱਛਾ ਕਾਮਨਾ ਲੈ ਕੇ ਆਉਂਦਾ ਹੈ,
ਦਰਸ਼ਨ ਕਰੈ ਸਕਲ ਸੋ ਪਾਵੈ।
ਸਤਿਗੁਰਾਂ ਦੇ ਦਰ ਤੇ ਪਹੁੰਚ ਕੇ ਦੀਵਾਨ ਦੇ ਵਿੱਚ ਦਰਸ਼ਨ ਕਰਦਾ, ਬੇਨਤੀਆਂ ਕਰਦੇ ਤੇ ਉਹੀ ਦਾਤਾਂ ਮਹਾਰਾਜ ਦੇ ਦਰ ਤੋਂ ਪ੍ਰਾਪਤ ਹੁੰਦੀਆਂ ਸੀ।
ਧਨ ਦਸੋਂਦ ਕੋ ਆਨੈ ਕੋਏ।
ਬਹੁਤ ਗੁਰਸਿੱਖ ਆਪਣਾ ਕਾਰੋ ਵਿਹਾਰ ਕਰਦੇ, ਕੋਈ ਵਪਾਰ ਕਰਦਾ, ਕੋਈ ਖੇਤੀ ਕਰਦਾ, ਕੋਈ ਬਿਜ਼ਨਸ ਕਰਦਾ, ਇਸ ਤਰ੍ਹਾਂ ਦਾ। ਫਿਰ ਗੁਰਸਿੱਖਾਂ ਦੇ ਵਿੱਚ ਰੀਤੀ ਸੀ ਦਸਵੰਧ ਰੱਖਣ ਦੀ। ਸਤਿਗੁਰਾਂ ਦੇ ਹੁਕਮ ਸਨ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਕਿ ਦਸਵੰਧ ਗੁਰੂ ਘਰ ਦੇ ਵਿੱਚ ਜ਼ਰੂਰ ਦੇਣਾ ਹੈ। ਜੋ ਬਾਬੇ ਕੀ ਦਾਮ ਨ ਦੈ ਹੈ, ਤਿਨ ਤੇ ਗਹਿ ਬਾਬਰ ਕੇ ਲੈ ਹੈ, ਦੈ ਹੈ ਲੈ ਹੈ ਪਾਏ ਸਜਾਏ। ਸੋ ਇਸ ਤਰ੍ਹਾਂ ਦਸਵੰਧ ਜਿਹੜਾ ਗੁਰਸਿੱਖ ਰੱਖਦੇ, ਫਿਰ ਲਿਆ ਕੇ ਮਹਾਰਾਜ ਦੇ ਚਰਨਾਂ 'ਚ ਭੇਟਾ ਕਰਦੇ।
ਕੇਤਕ ਚਹਤ ਗੁਰ ਦਰਸ਼ਨ ਹੋਏ।
ਬਹੁਤ ਚਾਹੁੰਦੇ ਸੀ ਮਹਾਰਾਜ ਦੇ ਦੀਦਾਰ ਹੋਣ।
ਦੇਤ ਖੁਸ਼ੀ ਕੋ ਕਰੈ ਨਿਹਾਲ।
ਮਹਾਰਾਜ ਜਿਹੜੇ ਦੀਦਾਰ ਕਰਨ ਆਉਂਦੇ, ਉਹਨਾਂ ਨੂੰ ਆਪਣੀਆਂ ਖੁਸ਼ੀਆਂ ਦੇ ਕੇ ਨਿਹਾਲ ਕਰਦੇ ਸੀ।
ਜਿਤ ਕਿਤ ਫੈਲਿਓ ਸੁਜਸ ਵਿਸਾਲ।
ਜਿੱਥੇ ਕਿਤੇ ਵੀ ਹੈ ਮੇਰੇ ਬਾਜਾਂ ਵਾਲੇ ਕਲਗੀਧਰ ਮਹਾਰਾਜ ਦੀ ਸੋਭਾ, ਅੰਮ੍ਰਿਤਮਈ ਜਸ ਵਡਿਆਈ ਫੈਲ ਗਈ ਹੈ।
ਰਾਜ ਸਾਜ ਸਤਿਗੁਰ ਘਰ ਆਇਓ।
ਗੁਰੂ ਘਰ ਦੇ ਵਿੱਚ ਰਾਜਿਆਂ ਵਰਗੀ ਠਾਠ ਬਾਠ, ਸਾਜੋ ਸਮਾਨ, ਸਾਰਾ ਕੁਝ ਆ ਗਿਆ ਹੈ।
ਸਕਲ ਸਮਾਜ ਭਲੇ ਬਿਰਧਾਇਓ।
ਭਲੇ ਚੰਗੀ ਤਰ੍ਹਾਂ ਸਾਰਾ ਕੁਝ ਵਧ ਗਿਆ ਹੈ। ਘੋੜਿਆਂ ਦੇ ਲਈ ਤਬੇਲਾ, ਬਹੁਤ ਘੋੜੇ ਇਕੱਤਰ ਹੋਏ, ਸੂਰਮੇ ਸਵਾਰੀਆਂ ਕਰਨ ਵਾਲੇ, ਬੰਦੂਕਾਂ, ਛੋਟੀਆਂ ਤੋਪਾਂ, ਨਗਾਰੇ, ਇਉਂ ਤੀਰ ਅੰਦਾਜ਼ੀ, ਨੇਜੇ, ਬਰਛੇ, ਪਤਾ ਨਹੀਂ ਕਿੰਨੀਆਂ ਕੁ ਮਹਾਰਾਜ ਦੇ ਚਰਨਾਂ 'ਚ ਹਥਿਆਰ ਲੈ ਕੇ ਸੰਗਤਾਂ ਆਉਂਦੀਆਂ। ਇਸੇ ਤਰ੍ਹਾਂ ਮਹਾਰਾਜ ਦਾ ਪ੍ਰਸਾਦੀ ਹਾਥੀ ਹੈ, 2.5 ਲੱਖ ਦਾ ਤੰਬੂ ਸਤਿਗੁਰਾਂ ਤੇ ਸ਼ੋਭਾ ਪਾਉਂਦਾ ਹੈ। ਉੱਚੀ ਕਲਗੀ ਝੂਲਦੀ ਹੈ ਸੀਸ ਦੇ ਉੱਤੇ, ਜਿਹਦੇ ਵਿੱਚ 9 ਰਤਨੇ ਲੱਗੇ ਹੋਏ ਹਨ। ਖੜਗ ਪਹਿਨਦੇ ਨੇ ਜਿਹਦੇ ਉੱਤੇ ਹੀਰੇ ਲੱਗੇ ਨੇ, ਸੋਨੇ ਦਾ ਕੰਮ ਹੋਇਆ ਵਾ। ਪੱਥਾ ਜਿਹੜਾ ਉਹ ਵੀ ਸਾਰਾ ਸੋਨੇ ਦਾ ਬਣਿਆ ਹੋਇਆ ਹੈ। ਹਰ ਇੱਕ ਤੀਰ ਨੂੰ 1 ਤੋਲਾ ਮਹਾਰਾਜ ਸੋਨਾ ਲਵਾਇਆ ਕਰਦੇ ਸੀ। ਫਿਰ ਤੀਰ ਵੀ ਮਹਾਰਾਜ ਦੇ ਸੋਨੇ ਵਾਲੇ ਸਨ। ਇਸ ਕਰਕੇ ਰਾਜਿਆਂ ਦਾ ਤਾਂ ਦਿਖਾਵਾ ਹੁੰਦਾ, ਇੱਥੇ ਤਾਂ ਸੱਚ ਵਰਤਦਾ ਸੀ। ਇਸ ਕਰਕੇ ਕਿਉਂਕਿ ਸੱਚੀ ਪਾਤਸ਼ਾਹੀ ਸੀ, ਸੱਚਾ ਭਾਵ ਕਿ ਸੱਚਾ ਤਖਤ, ਸੱਚੀ ਪਾਤਸ਼ਾਹੀ। ਇਹ ਉਹ ਸੱਚੇ ਤਖਤ ਦੇ ਮਾਲਕ, ਸੱਚੀ ਪਾਤਸ਼ਾਹੀ ਕਰਨ ਵਾਲੇ ਕਲਗੀਧਰ ਮਹਾਰਾਜ ਜੀ ਮਹਾਨ ਵੱਡੀ ਖੇਡ ਕਰ ਰਹੇ ਹਨ।
ਦੋਹਰਾ। ਇਸ ਪ੍ਰਕਾਰ ਹੀ ਸਤਿਗੁਰ ਕਰਤ ਅਨੇਕ ਬਿਲਾਸ।
ਇਸ ਤਰ੍ਹਾਂ ਕਲਗੀਧਰ ਮਹਾਰਾਜ ਅਨੇਕਾਂ ਪ੍ਰਕਾਰ ਦੇ ਚੋਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਿਲਾਸ ਆਨੰਦ ਕਰ ਰਹੇ ਹਨ।
ਕਰੀ ਪ੍ਰਸਾਦੀ ਪਰ ਚੜੈ ਮੈਦ ਸ਼ਿੰਗਾਰੈ ਤਾਸ।
ਜਿਹੜਾ ਸੁੰਦਰ ਪ੍ਰਸਾਦੀ ਹਾਥੀ ਆ, ਉਹਨੂੰ ਬਹੁਤ ਜ਼ਿਆਦਾ ਸ਼ਿੰਗਾਰ ਕੇ ਫਿਰ ਸਤਿਗੁਰੂ ਮਹਾਰਾਜ ਉਹਦੇ ਉੱਤੇ ਕਈ ਵਾਰੀ ਸਵਾਰ ਹੁੰਦੇ, ਜਿਹਦੇ ਫਿਰ ਸੰਗਲ ਸਨ ਉਹ ਚਾਂਦੀ ਦੇ, ਫਿਰ ਜਿਹੜੇ ਦੰਦ ਸਨ ਦੰਦਾਂ ਦੇ ਉੱਤੇ ਸੋਨੇ ਦੇ ਚੂੜੇ ਚੜ੍ਹਾਏ ਹੁੰਦੇ ਸੀ। ਮਹਾਰਾਜ ਦਾ ਹੌਦਾ ਸੀ ਜਿਹੜਾ, ਜਿਹਦੇ 'ਚ ਬੈਠਦੇ ਹੁੰਦੇ ਸੀ ਹਾਥੀ ਦੇ ਉੱਤੇ ਬੰਨ੍ਹਣ ਵਾਲਾ, ਉਹ ਬਹੁਤ ਸੁੰਦਰ ਸਜਿਆ ਹੋਇਆ ਸੀ। ਇਹੋ ਮਹਾਰਾਜ ਉੱਤੇ ਸਵਾਰ ਹੁੰਦੇ।
ਚੌਪਈ। ਬਨ ਮੈਂ ਵਿਚਰੈ ਪੁਨ ਪਰ ਆਵੈ।
ਇਹੋ ਮਹਾਰਾਜ ਫਿਰ ਬਨ ਜੰਗਲ ਦੇ ਵਿੱਚ ਵਿਚਰਦੇ, ਸਿੰਘ ਸੂਰਮੇ ਨਾਲ ਜਾਂਦੇ, ਬੜੀ ਦੂਰ ਤੱਕ ਜਾ ਕੇ ਬਾਹਰ ਵਾਪਸ ਆਉਂਦੇ।
ਅਨੇਕ ਅਖੇਰ ਘਾਤ ਕਰ ਲਿਆਵੈ।
ਅਨੇਕਾਂ ਪ੍ਰਕਾਰ ਦੇ ਮਹਾਰਾਜ ਦੇ ਨਾਲ ਸੂਰਮੇ ਸਤਿਗੁਰੂ ਮਹਾਰਾਜ ਆਪ ਹੀ ਸ਼ਿਕਾਰ ਖੇਡਦੇ, ਸ਼ਿਕਾਰ ਖੇਡ ਕੇ ਬੇਅੰਤ ਇਸ ਤਰ੍ਹਾਂ ਦੇ ਪੰਛੀਆਂ ਜਾਨਵਰਾਂ ਨੂੰ ਲੈ ਕੇ ਆਉਂਦੇ।
ਜਿਨ ਜੀਵਨ ਕੇ ਪੁੰਨ ਪ੍ਰਕਾਸ਼ੇ।
ਇੱਥੇ ਕਵੀ ਜੀ ਦਰਸਾ ਰਹੇ ਨੇ ਸਤਿਗੁਰਾਂ ਦਾ ਜਿਹੜਾ ਸ਼ਿਕਾਰ ਖੇਡਣਾ ਸੀ ਉਹ ਵੀ ਇਹ ਨਹੀਂ ਸੀ ਕਿ ਸਿਰਫ ਜਾਨਵਰਾਂ ਨੂੰ ਮਾਰੇ ਹੀ ਜਾ ਰਿਹਾ। ਕਵੀ ਜੀ ਦਰਸਾ ਰਹੇ ਨੇ ਕਿ ਉਹਨਾਂ ਜਾਨਵਰਾਂ ਦੇ, ਉਹਨਾਂ ਜੀਵਾਂ ਦੇ ਜਿਨ੍ਹਾਂ ਦੇ ਪੁੰਨ ਪ੍ਰਕਾਸ਼ ਹੋ ਗਏ ਨੇ, ਜਿਨ੍ਹਾਂ ਦਾ ਕੋਈ ਪਿਛਲਾ ਜਨਮ ਜਾਗ ਪਿਆ ਹੈ।
ਸਤਿਗੁਰ ਹਾਥ ਬਣੈ ਤਿਨ ਨਾਸੇ।
ਸਤਿਗੁਰੂ ਕਲਗੀਧਰ ਮਹਾਰਾਜ ਦੀ ਕਰ ਕਮਲਾਂ ਦੇ ਨਾਲ ਉਹਨਾਂ ਦੀ ਮੌਤ ਆਉਂਦੀ ਹੈ।
ਸਤਿਗੁਰਾਂ ਦੇ ਕਰ ਕਮਲਾਂ ਦਾ ਤੀਰ ਵੱਜਦਾ ਹੈ ਤੇ ਸਤਿਗੁਰਾਂ ਦੀ ਉਹ ਦ੍ਰਿਸ਼ਟੀ ਜਿਹੜੀ ਅੰਮ੍ਰਿਤਮਈ ਹੈ, ਉਹ ਉਹਨਾਂ ਪਸ਼ੂ ਪੰਛੀਆਂ ਦੇ ਜਾਨਵਰਾਂ ਤੇ ਪੈਂਦੀ। ਹਰਨ, ਚੰਘਾਰੇ, ਰੋਝ, ਸੂਰ, ਇਸ ਤਰ੍ਹਾਂ ਦੇ ਸਤਿਗੁਰੂ ਮਹਾਰਾਜ ਉਹਨਾਂ ਸਾਰਿਆਂ ਤੇ ਦ੍ਰਿਸ਼ਟੀ ਕਰਦੇ। ਜੋ ਦ੍ਰਿਸ਼ਟੀ ਪੈਂਦੀ ਸੀ,
ਤੇਜ ਤੁਰੰਗਾਂ ਪਰ ਆਰਹੈ।
ਉਹਨਾਂ ਸਾਰਿਆਂ ਦਾ ਉਧਾਰ ਕਰ ਦਿੰਦੇ ਸੀ, ਉਹਨਾਂ ਦੀ ਆਤਮਾ ਦਾ ਛੁਟਕਾਰਾ ਕਰ ਦਿੰਦੇ ਸੀ, ਜਨਮ ਮਰਨ ਕੱਟ ਦਿੰਦੇ ਸਨ। ਇਉਂ ਮਹਾਰਾਜ ਬੜਾ ਤੇਜ਼ ਪਾਤਸ਼ਾਹ ਦਾ ਫੁਰਤੀਲਾ ਜਿਹੜਾ ਘੋੜਾ ਸੀ, ਉਹਦੇ ਤੇ ਜਦੋਂ ਸਵਾਰ ਹੋ ਕੇ ਚੱਲਦੇ।
ਚਲਤ ਝੰਡਾਵਤ ਮ੍ਰਿਗ ਜਮ ਸੋਹੈ।
ਇਉਂ ਚੱਲਦੇ ਹੋਏ ਇੰਨੀ ਤੇਜ਼ ਛਾਲਾਂ ਮਾਰਦਾ ਜਿਵੇਂ ਮਿਰਗ ਚੁੰਘੀਆਂ ਭਰਦਾ ਹੁੰਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਉੱਚੀ ਛਾਲ ਮਿਰਗ ਹੀ ਮਾਰਦਾ ਹੈ। ਭਾਵੇਂ ਸ਼ੇਰ ਦੀ ਵੀ ਛਾਲ ਬਹੁਤ ਹੁੰਦੀ ਹੈ ਉੱਚੀ, ਪਰ ਮਿਰਗ ਬਹੁਤ ਉੱਚੀ ਛਾਲ, 30-32 ਫੁੱਟ ਉੱਚੀ ਛਾਲ ਮਾਰ ਜਾਂਦਾ ਮਿਰਗ। ਜਦੋਂ ਚੁੰਘੀ ਕਹਿੰਦੇ ਨੇ ਉਹਨੂੰ, ਚੁੰਘੀਆਂ ਭਰਨੀਆਂ, ਬਹੁਤ ਉੱਚੇ ਚਲੇ ਜਾਂਦੇ ਨੇ ਛਾਲ ਮਾਰ ਕੇ, ਪਰ ਉਦੋਂ ਭੱਜ ਨਹੀਂ ਸਕਦੇ ਹਨ, ਛਾਲਾਂ ਹੀ ਮਾਰ ਸਕਦੇ ਨੇ। ਸ਼ੇਰ ਵੀ ਬਹੁਤ ਉੱਚੀ ਛਾਲ ਮਾਰ ਲੈਂਦਾ ਹੈ, ਪਰ ਇਸ ਤਰ੍ਹਾਂ ਪਰ ਮਿਰਗ ਉਦੋਂ ਵੀ ਜ਼ਿਆਦਾ ਉੱਚੀ ਛਾਲ ਮਾਰਦਾ। ਮਹਾਰਾਜ ਦਾ ਘੋੜਾ ਵੀ ਇਸੇ ਤਰ੍ਹਾਂ ਬਹੁਤ ਉੱਚੀਆਂ ਛਾਲਾਂ ਮਾਰਦਾ ਜਦੋਂ ਭੱਜਦਾ ਹੈ।
ਬਹੁ ਸ਼ਸਤਰਨ ਅਭਿਆਸ ਕਮਾਵੈ।
ਇਉਂ ਬਹੁਤ ਜ਼ਿਆਦਾ ਸ਼ਸਤਰਾਂ ਦਾ ਅਭਿਆਸ ਕਰਦੇ ਹਨ। ਘੋੜੇ ਤੇ ਜਾਂਦਿਆਂ ਜਾਂਦਿਆਂ ਸਵਾਰ ਹੁੰਦੇ ਹੀ ਮਹਾਰਾਜ ਤੀਰ ਦਾ ਨਿਸ਼ਾਨਾ ਲਾਉਂਦੇ, ਨਾਲੇ ਘੋੜਾ ਭੱਜਿਆ ਜਾ ਰਿਹਾ ਹੈ, ਨਾਲੇ ਤੀਰ ਛਿੰਨਦੇ, ਨਾਲੇ ਨਿਸ਼ਾਨਾ ਲਾਉਂਦੇ। ਇਉਂ ਬਹੁਤ ਤਰੀਕੇ ਨਾਲ ਇਹ ਨਿਸ਼ਾਨੇ ਲੱਗਦੇ ਹਨ। ਇਉਂ ਮਹਾਰਾਜ ਅਭਿਆਸ ਕਰਾਉਂਦੇ ਹਨ।
ਨਰ ਡਿਗਵਰਤੀ ਕੋ ਸਿਤਰਾਵੈ।
ਨਾਲ ਦੇ ਰਹਿਣ ਵਾਲੇ ਸਾਰੇ ਸੂਰਮਿਆਂ ਨੂੰ ਵੀ ਮਹਾਰਾਜ ਉਸੇ ਤਰ੍ਹਾਂ ਸ਼ਸਤਰ ਚਲਾਉਣੇ, ਨਿਸ਼ਾਨੇ ਲਾਉਣੇ ਸਿਖਾਉਂਦੇ ਹਨ।
ਤੋਮਰ ਤੀਰ ਤੁਪਕ ਤਰਵਾਰ।
ਤੋਮਰ ਬਰਛੇ, ਤੀਰ, ਤਲਵਾਰਾਂ ਇਸ ਤਰ੍ਹਾਂ ਜਿਹੜੀਆਂ ਸੂਰਮਿਆਂ ਕੋਲ ਹਨ।
ਤਬਰ ਤਮਾਂਚੇ ਤੇਗੇ ਚਾਰ।
ਤਬਰ ਜਿਹਨੂੰ ਸਫਾ ਜੰਗ ਜਾਂ ਗੰਡਾਸਾ ਵੀ ਕਹਿੰਦੇ ਹਾਂ, ਤਮਾਚੇ ਛੋਟਾ ਪਿਸਤੌਲ, ਇਸ ਤਰ੍ਹਾਂ ਤਲਵਾਰਾਂ ਗੁਰਸਿੱਖਾਂ ਕੋਲ ਹਨ। ਬੜੇ ਜੋਸ਼ ਦੇ ਨਾਲ ਖੇਡਦੇ ਹਨ, ਹੱਥ ਛੱਡਵਾਂ ਨੇਜਾ ਮਾਰਦੇ ਨੇ ਜਿਹੜਾ ਦੂਰ ਤੱਕ ਜਾਂਦਾ ਹੈ ਨਿਸ਼ਾਨੇ ਤੇ। ਇਉਂ ਸਾਰੇ ਸੂਰਮੇ ਕਰਤੱਵ ਕਰਦੇ ਹਨ।
ਬਖਸ਼ੈ ਸੁ ਪਟਨ ਕੋ ਹਰਖਾਵੈ।
ਇਉਂ ਮਹਾਰਾਜ ਇਹ ਸ਼ਸਤਰ ਫਿਰ ਸੂਰਮਿਆਂ ਨੂੰ ਦਿੰਦੇ ਨੇ, ਜਿਹੜਾ ਜਿਸ ਤਰ੍ਹਾਂ ਦਾ ਸ਼ਸਤਰ ਜ਼ਿਆਦਾ ਵਧੀਆ ਚਲਾਉਂਦਾ ਹੈ, ਉਹਨੂੰ ਮਹਾਰਾਜ ਫਿਰ ਉਸੇ ਤਰ੍ਹਾਂ ਦੇ ਸ਼ਸਤਰ ਦਿੰਦੇ ਨੇ। ਉਹ ਸ਼ਸਤਰ ਚਲਾਉਂਦਾ ਤੇ ਬੜਾ ਖੁਸ਼ ਹੁੰਦਾ ਹੈ।
ਆਪ ਚਲਾਏ ਤਿਨੋ ਦਿਖਰਾਵੈ।
ਮਹਾਰਾਜ ਪਹਿਲਾਂ ਆਪ ਚਲਾਉਂਦੇ ਹਨ, ਫਿਰ ਉਹਨਾਂ ਸੂਰਮਿਆਂ ਨੂੰ ਦੇ ਕੇ ਕਿ ਇਸ ਤਰ੍ਹਾਂ ਇਹ ਸ਼ਸਤਰ ਚਲਾਉਣੇ ਹਨ।
ਅਧਿਕ ਸੂਰਤਾ ਕਰੈ ਸਰਾਹਨ।
ਇਉਂ ਮਹਾਰਾਜ ਦੇ ਹਜ਼ੂਰ ਜਦੋਂ ਸੂਰਮੇ ਇਸ ਤਰ੍ਹਾਂ ਦੇ ਸ਼ਸਤਰ ਚਲਾ ਕੇ ਦਿਖਾਉਂਦੇ, ਨਿਸ਼ਾਨੇ ਲਾ ਕੇ ਦਿਖਾਉਂਦੇ, ਤਾਂ ਸਤਿਗੁਰੂ ਮਹਾਰਾਜ ਉਹਨਾਂ ਦੀ ਸੂਰਮਤਾਈ ਦੀ ਸੋਭਾ ਕਰਦੇ ਸੀ।
ਲਰਕ ਤਿਹੋਂ ਏ ਲੋਪਟ ਬਾਹਨ।
ਮਹਾਰਾਜ ਇਹ ਵੀ ਬਚਨ ਕਰਦੇ, ਕਹਿਣ ਲੱਗੇ, ਭਾਈ ਸੂਰਮਿਓ, ਸਿੰਘੋ, ਯੋਧਿਓ, ਜਿਹੜੇ ਸੂਰਮੇ ਹੁੰਦੇ ਨੇ, ਉਹਨਾਂ ਦੀਆਂ ਜਿਹੜੇ ਬਾਜੂ ਹੁੰਦੇ ਨੇ, ਦੋਏ ਬਾਹਾਂ ਹੁੰਦੀਆਂ ਨੇ, ਉਹਨਾਂ ਦੋਹਾਂ ਬਾਹਾਂ ਦੇ ਵਿੱਚ ਦੋਏ ਲੋਕ ਲਟਕਦੇ ਹਨ, ਭਾਵ ਦੋਏ ਲੋਕਾਂ ਦੇ ਉਹ ਮਾਲਕ ਹੁੰਦੇ ਹਨ।
ਵਿਜੈ ਕਰੈ ਭੂਤਲ ਸੁਖ ਭੋਗੈ।
ਲੜਨ ਵਾਲਾ ਸੂਰਮਾ ਬਾਜੂਆਂ ਦੇ ਸਿਰ ਤੇ ਲੜਦਾ ਹੋਇਆ ਜਦੋਂ ਫਤਿਹ ਪ੍ਰਾਪਤ ਕਰ ਲੈਂਦਾ ਹੈ, ਰਾਜ ਭਾਗ ਜਿੱਤ ਲੈਂਦਾ ਹੈ, ਤਾਂ ਇਸ ਦੁਨੀਆ ਦੇ ਸੁੱਖ ਭੋਗਦਾ ਹੈ।
ਰਨ ਕਰ ਮਰੈ ਜਾਤ ਸੁਰ ਲੋਗੈ।
ਅਗਰ ਜਿਹੜਾ ਫਿਰ ਮੌਤ ਦੇ ਖੌਫ ਤੋਂ ਰਹਿਤ ਹੋ ਕੇ ਸੂਰਮਤਾਈ ਦੇ ਨਾਲ ਆਪਣੇ ਦੁਸ਼ਮਣ ਨਾਲ ਲੜਦਾ ਹੋਇਆ ਸ਼ਹੀਦੀ ਪਾਉਂਦਾ ਹੈ, ਉਹ ਫਿਰ ਵੀਰ ਗਤੀ ਨੂੰ ਜਾਂਦਾ ਹੈ, ਅਮਰ ਸ਼ਹੀਦ ਹੁੰਦਾ ਹੈ। ਭਾਵ ਜੇ ਇੱਥੇ ਸੁੱਖ ਨਹੀਂ ਤਾਂ ਅਗਲਾ ਫਿਰ ਸੁੱਖ ਉਹਨੂੰ ਅਮਰ ਸ਼ਹੀਦ ਹੋਣ ਕਰਕੇ ਉਹਨੂੰ ਫਿਰ ਪਰਲੋਕ ਦਾ ਸੁੱਖ ਮਿਲਦਾ ਹੈ।
ਤਹਾਂ ਅਨੇਕ ਆਨੰਦ ਮਿਲੇ ਹੈ।
ਅਨੇਕਾਂ ਪ੍ਰਕਾਰ ਦੇ ਆਨੰਦ ਪ੍ਰਾਪਤ ਹੁੰਦੇ ਨੇ ਉਹਨਾਂ ਸੂਰਮਿਆਂ ਨੂੰ, ਵੀਰ ਗਤੀ ਪਾਉਣ ਵਾਲਿਆਂ ਨੂੰ ਅਪੱਛਰਾਂ ਵਰਦੀਆਂ ਨੇ।
ਸੁਜਸ ਬਿਲੰਦ ਸਭਨ ਮੈਂ ਪੈਹੈ।
ਸਾਰਿਆਂ ਦੇ ਵਿੱਚ ਉਹਨਾਂ ਦੇ ਮਹਾਨ ਜਸ ਪ੍ਰਗਟ ਹੁੰਦੇ ਨੇ, ਜਿਹੜੇ ਉਹ ਕੁਰਬਾਨੀ ਦਿੰਦੇ ਨੇ, ਯੋਧੇ ਸੂਰਮੇ ਲੜ ਕੇ ਮਰਦੇ ਹਨ।
ਦੇਸ਼ ਵਿਦੇਸ਼ ਸੰਗਤ ਆਵੈ।
ਦੇਸਾਂ ਤੇ ਵਿਦੇਸਾਂ ਦੀ ਬੜੇ ਦੂਰ ਦੂਰ ਤੋਂ ਸੰਗਤ ਚੱਲ ਕੇ ਆਉਂਦੀ ਹੈ। ਅਸਾਮ ਕਿੱਥੇ ਹੈ, ਬਲਖ ਬੁਖਾਰਾ, ਇਧਰ ਕਾਬਲ, ਕੰਧਾਰ, ਕਸ਼ਮੀਰ, ਕਿੱਥੇ ਤਿੱਬਤ ਤੱਕ ਦੀਆਂ ਸੰਗਤਾਂ ਮਹਾਰਾਜ ਦੇ ਚਰਨਾਂ 'ਚ, ਕੰਨਿਆ ਕੁਮਾਰੀ, ਰਾਜਸਥਾਨ ਤੋਂ ਦੱਖਣ ਦੇਸ਼ ਤੱਕ ਸਾਰੇ ਪਾਸਿਆਂ ਤੋਂ ਸੰਗਤਾਂ ਮਹਾਰਾਜ ਦੇ ਚਰਨਾਂ 'ਚ ਆਇਆ ਕਰਦੀਆਂ ਸੀ। ਬਹੁਤ ਜ਼ਿਆਦਾ ਦੂਰ ਤੱਕ ਗੁਰਸਿੱਖੀ ਦਾ ਫੈਲਾਅ ਹੋ ਚੁੱਕਿਆ ਸੀ। ਗੁਰੂ ਅਮਰਦਾਸ ਮਹਾਰਾਜ ਜੀਆਂ ਤੋਂ 22 ਮੰਜੀਆਂ ਮਹਾਰਾਜ ਨੇ ਥਾਪ ਕੇ 22 ਸੂਬਿਆਂ 'ਚ ਗੁਰਸਿੱਖ ਸਿੱਖੀ ਦਾ ਪ੍ਰਚਾਰ ਕਰਨ ਭੇਜ ਦਿੱਤੇ ਸੀ। ਇਸ ਕਰਕੇ ਸੰਗਲਾ ਦੀਪ, ਸਮੁੰਦਰਾਂ ਤੱਟ, ਟਾਪੂਆਂ ਤੱਕ ਮਹਾਰਾਜ ਦੇ ਹਜ਼ੂਰੀ 'ਚ ਸੰਗਤਾਂ ਆਉਂਦੀਆਂ। ਇਸ ਕਰਕੇ ਬਹੁਤ ਇਕੱਠ ਹੁੰਦਾ ਹੈ।
ਦਰਸੈ ਮਨੋ ਕਾਮਨਾ ਪਾਵੈ।
ਮਹਾਰਾਜ ਦੇ ਦੀਦਾਰ ਕਰਦੇ, ਮਨ ਦੀਆਂ ਕਾਮਨਾਵਾਂ ਪੂਰੀਆਂ ਕਰਦੇ।
ਸਿੱਖਨ ਕੋ ਸ਼ੁਭ ਮਤ ਨਿਤ ਦੇਤ।
ਗੁਰਸਿੱਖਾਂ ਨੂੰ ਮਹਾਰਾਜ ਸਦਾ ਹੀ ਗੁਰਮਤਿ ਸਿਖਾਉਂਦੇ, ਸ਼ੁਭ ਮਤ ਦਿੰਦੇ, ਜੋ ਅੱਜ ਗੁਰੂ ਪਾਤਸ਼ਾਹ ਧੰਨ ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਗੁਰਬਾਣੀ ਦੁਆਰਾ ਸਾਨੂੰ ਉਪਦੇਸ਼ ਦਿੰਦੇ ਨੇ। ਮੇਰੇ ਬਾਜਾਂ ਵਾਲੇ ਕਲਗੀਧਰ ਮਹਾਰਾਜ ਦੀਵਾਨ 'ਚ ਸਾਰੇ ਸੂਰਮਿਆਂ ਨੂੰ ਇਉਂ ਗੁਰਮਤਿ ਦਾ ਉਪਦੇਸ਼ ਦਿੰਦੇ।
ਭਗਤ ਗਿਆਨ ਵੈਰਾਗ ਸਮੇਤ।
ਉਸ ਉਪਦੇਸ਼ ਦੇ ਵਿੱਚ ਭਗਤੀ, ਗੁਰੂ ਘਰ ਦੇ ਵਿੱਚ ਪਰਮਾਤਮਾ ਨੂੰ ਪਾਉਣ ਵਾਸਤੇ ਭਗਤੀ ਪ੍ਰੇਮ ਦੇ ਵਿੱਚ ਕਿਵੇਂ ਜੁੜਨਾ ਹੈ, ਇਸ ਪ੍ਰੇਮ ਦੇ ਵਿੱਚ ਜੁੜ ਕੇ ਗਿਆਨ ਦੇ ਵਿੱਚ ਕਿਵੇਂ ਵਿਚਾਰ ਹਿਰਦੇ ਅੰਦਰ ਕਰਨੀ ਹੈ। ਫਿਰ ਵੈਰਾਗ, ਸੰਸਾਰ ਦੇ ਵਿੱਚ ਰਹਿੰਦਿਆਂ, ਪਰਿਵਾਰ ਦੇ ਵਿੱਚ ਰਹਿੰਦਿਆਂ, ਬੱਚਿਆਂ ਦੇ ਵਿੱਚ ਰਹਿੰਦਿਆਂ ਕਿਵੇਂ ਵੈਰਾਗਮਈ ਅਵਸਥਾ ਬਣਾ ਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਵਿੱਚ ਜੁੜਨਾ ਹੈ। ਖਾਸ ਕਰਕੇ ਇਹ ਜਿਹੜੇ ਤਿੰਨੇ ਸ਼ਬਦ ਨੇ, ਇਹ ਅਨਵੇਂ ਕਰਕੇ ਲੱਗਦੇ ਨੇ। ਪਹਿਲਾਂ ਮਨ ਦੇ ਵਿੱਚ ਵੈਰਾਗ ਜਾਗਦਾ ਹੈ, ਵੈਰਾਗ ਤੋਂ ਗਿਆਨ ਪੈਦਾ ਹੁੰਦਾ ਹੈ, ਗਿਆਨ ਤੋਂ ਫਿਰ ਭਗਤੀ ਦਾ ਪ੍ਰਕਾਸ਼ ਹੁੰਦਾ ਹੈ ਹਿਰਦੇ ਅੰਦਰ। ਜਿਨ੍ਹਾਂ ਦੇ ਹਿਰਦੇ ਅੰਦਰ ਭਗਤੀ ਪ੍ਰਕਾਸ਼ਦੀ ਆ, ਉਹ ਪਰਮਾਤਮਾ ਦਾ, ਗੁਰੂ ਦਾ ਪ੍ਰੇਮ ਪਾ ਲੈਂਦੇ ਹਨ। ਇਸ ਤਰ੍ਹਾਂ ਦੇ ਉਪਦੇਸ਼ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਕਰਦੇ।
ਇਸ ਪ੍ਰਕਾਰ ਨਿਤ ਸਮਾਂ ਬਿਤਾਵੈ।
ਇਉਂ ਸਤਿਗੁਰੂ ਮਹਾਰਾਜ ਸਮਾਂ ਬਿਤਾਉਂਦੇ ਹਨ, ਇਉਂ ਬਖਸ਼ਿਸ਼ਾਂ ਕਰ ਰਹੇ ਹਨ।
ਭਏ ਤਰੁਣ ਗੁਰ ਰੂਪ ਸੁਹਾਵੈ।
ਮਹਾਰਾਜ ਜਵਾਨ ਉਮਰ ਹੈ, 17 ਸਾਲ ਦੀ, 16.5, 17, 18 ਸਾਲ ਦੀ ਉਮਰ ਹੈ, ਜਵਾਨੀ ਚ ਆ ਰਹੇ ਨੇ, ਬਾਹਲੇ ਸੁੰਦਰ ਲੱਗਦੇ ਨੇ।
ਕੇਤਕ ਸਮਾਂ ਬਿਤੀਤਨ ਭਇਓ।
ਇਉਂ ਕਾਫੀ ਸਮਾਂ ਜਦੋਂ ਬਤੀਤ ਹੋਇਆ ਹੈ।
ਜਬ ਕੋ ਭੀਮ ਚੰਦ ਮਿਲ ਗਇਓ।
ਇਉਂ ਜਦੋਂ ਮਿਲ ਕੇ ਭੀਮ ਚੰਦ ਮਹਾਰਾਜ ਕੋਲੋਂ ਚਲਿਆ ਗਿਆ, ਤਕਰੀਬਨ ਇਉਂ ਮੰਨ ਲਓ 5-6 ਮਹੀਨੇ ਲੰਘ ਗਏ ਹਨ ਸਤਿਗੁਰਾਂ ਕੋਲੋਂ ਵਾਪਸ ਗਏ ਨੂੰ। ਹੁਣ ਜਦੋਂ ਭੀਮ ਚੰਦ ਵਾਪਸ ਗਿਆ ਹੋਇਆ ਹੈ, ਇਹ ਸਮਾਂ ਲੰਘਿਆ ਹੈ, ਇੱਧਰ ਅਨੰਦਪੁਰ ਸਾਹਿਬ ਦੀਆਂ ਰੌਣਕਾਂ ਹੋਰ ਵਧ ਗਈਆਂ ਹਨ। ਉਧਰ ਹੁਣ ਭੀਮ ਚੰਦ ਕੀ ਸੋਚਦਾ ਹੈ? ਆਓ, ਸਮੇਂ ਦੀ ਸਮਾਪਤੀ ਹੈ। ਇੱਥੋਂ ਹੀ ਅਗਲਾ ਹੁਣ ਭੀਮ ਚੰਦ ਕੀ ਵਿਉਂਤਾਂ ਬਣਾਉਂਦਾ, ਕੱਲ੍ਹ ਨੂੰ ਸਰਵਣ ਕਰਾਂਗੇ। ਹੋਈਆਂ ਭੁੱਲਾਂ ਮਾਫ ਕਰਨੀਆਂ। ਗੁਰੂ ਇਤਿਹਾਸ ਹੈ, ਸਮੁੰਦਰ ਦੀ ਨਿਆਈਂ ਹੈ, ਜਿੰਨੀ ਸਤਿਗੁਰੂ ਕਿਰਪਾ ਕਰਦੇ ਨੇ ਓਨਾ ਵਿਚਾਰ ਲੈਂਦੇ ਹਾਂ। ਬੋਲਦਿਆਂ ਵਿਚਾਰਦਿਆਂ ਤਰੁੱਟੀਆਂ ਭੁੱਲਾਂ ਮਾਫ ਕਰਨੀਆਂ, ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀਓ।
ਕੇਤਕ ਸਮਾਂ ਬਿਤੀਤਨ ਭਇਓ, ਜਬ ਕੋ ਭੀਮ ਚੰਦ ਮਿਲ ਗਇਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।